ਇਹਨਾਂ ਨੇ ਕੱਲ ਦੀ ਇੱਥੇ ਦਹਿਸ਼ਤ ਪਾਈ ਹੋਈ ਆ। ਪਹਿਲਾਂ ਕੱਲ ਵੀ ਇੱਕ ਬੰਦੇ ਤੇ ਦਾਤ ਮਾਰ ਕੇ ਗਏ ਆ ਤੇ ਅੱਜ ਫੇਰ ਆ ਕੇ ਇੱਥੇ ਆ ਕੇ ਇਹਨਾਂ ਨੇ ਵੀਹ ਬਾਈ ਜਣਿਆਂ ਦੇ ਗੁੰਡਾਗਰਦੀ ਕੀਤੀ। ਐਸਾ ਹਵਾ ਖਰਾਬ ਹੋ ਗਈ ਆ, ਵੀਹ ਵੀਹ ਬਾਈ ਬਾਈ ਸਾਲ ਦੇ ਮੁੰਡੇ ਦਾਤ ਚੁੱਕੀ ਫਿਰਦੇ ਆ, ਜਦ ਕਿ ਇਹਨਾਂ ਦੇ ਹੱਥ 'ਚ ਪੈਨ ਹੋਣੇ ਚਾਹੀਦੇ ਸੀ। ਪੜ੍ਹਦੇ ਲਿਖਦੇ, ਨੌਕਰੀਆਂ ਕਰਦੇ, ਕਾਰੋਬਾਰ ਕਰਦੇ।
ਮਤਲਬ ਕਿ ਪੰਜ ਛੇ ਐਕਟਿਵਾ ਦੇ ਉੱਤੇ ਆਏ, ਚਾਰ ਚਾਰ ਮੁੰਡੇ, ਸਾਰਿਆਂ ਤੇ ਕਿਰਪਾਨਾਂ ਫੜੀਆਂ। ਉਹ ਭਾਜੀ ਉੱਪਰ ਆਪਣਾ ਰੋਟੀ ਖਾਂਦੇ ਪਏ, ਉਹਨਾਂ ਨੂੰ ਕੋਈ ਲੈਣਾ ਨਾ ਦੇਣਾ। ਲੜਾਈ ਕਿਤੇ ਹੋਰ ਹੋਈ, ਆ ਕੇ ਘਰ ਤੇ ਇਹਨਾਂ ਦੇ ਹਮਲਾ ਕਰਤਾ ਨਜਾਇਜ਼ ਬਿਨਾਂ ਮਤਲਬ ਤੋਂ ਹੀ।
ਟ੍ਰੇਡਿੰਗ ਤੇ ਆ ਕੇ ਇਹਨਾਂ ਨੇ ਉੱਥੇ ਤੋੜ ਫੋੜ ਕੀਤੀ ਆ, ਹਮਲਾ ਕੀਤਾ ਵਾ। ਕੱਲ ਵੀ ਆ ਕੇ ਕਿਸੇ ਮੁੰਡੇ ਤੇ ਕਿਰਪਾਨ ਕਿਰਪਾਨ ਲਵਰ ਆ ਕੇ ਦਾਤ ਮਾਰ ਕੇ ਗਏ ਆ ਤੇ ਅੱਜ ਫੇਰ ਆ ਕੇ ਇਹਨਾਂ ਨੇ ਇਹ ਕੀਤੀ ਆ।
ਸਤਿ ਸ਼੍ਰੀ ਅਕਾਲ ਜੀ। Ludhiana ਦੇ ਕਿਰਪਾਲ ਨਗਰ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਇੱਕ ਬਦਮਾਸ਼ਾਂ ਨੂੰ ਮੁਹੱਲੇ ਵਾਲਿਆਂ ਨੇ ਕਾਬੂ ਕੀਤਾ ਹੋਇਆ ਹੈ। ਦੱਸਿਆ ਜਾ ਰਿਹਾ ਮੁਹੱਲੇ ਵਾਲਿਆਂ ਵੱਲੋਂ ਕਿ ਕਾਫੀ ਦਹਿਸ਼ਤ ਦਾ ਮਾਹੌਲ ਇਹਨਾਂ ਨੇ ਇੱਥੇ ਮੁਹੱਲੇ ਦੇ ਵਿੱਚ ਪੈਦਾ ਕੀਤਾ ਹੋਇਆ ਸੀਗਾ ਤੇ ਅੱਜ ਕਿਸੇ ਮੁਹੱਲੇ ਦੇ ਇਸੇ ਕਿਰਪਾਲ ਨਗਰ ਮੁਹੱਲੇ ਦੇ ਵਿੱਚ ਵਾਰਦਾਤ ਨੂੰ ਅੰਜਾਮ ਦੇਣ ਆਏ ਸੀਗੇ ਤੇ ਮੁਹੱਲਿਆਂ ਦੇ ਵਾਲਿਓ ਮੁਹੱਲੇਦਾਰ ਵਾਲਿਆਂ ਵੱਲੋਂ ਉਹਨਾਂ ਨੂੰ ਦਬੋਚਿਆ ਗਿਆ। ਕੀ ਮਾਮਲਾ ਕੀ ਹੋਇਆ, ਕਿੱਥੇ ਮੌਜੂਦ ਹੋ?
ਮਾਮਲਾ ਇਹ ਮਾਮਲਾ ਇਹ ਹੋਇਆ ਵਾ, ਮੈਂ ਆਲਮਗੀਰ ਸਾਹਿਬ ਤੋਂ ਆ ਰਿਹਾ ਸੀ, ਮੈਨੂੰ ਫੋਨ ਆਇਆ ਵੀ ਪਹਿਲੇ ਉੱਧਰ ਲੜਾਈ ਹੋ ਰਹੀ ਹੈ। ਟ੍ਰੇਡਿੰਗ ਤੇ ਆ ਕੇ ਇਹਨਾਂ ਨੇ ਉੱਥੇ ਤੋੜ ਫੋੜ ਕੀਤੀ ਆ, ਹਮਲਾ ਕੀਤਾ ਵਾ। ਕੱਲ ਵੀ ਆ ਕੇ ਕਿਸੇ ਮੁੰਡੇ ਤੇ ਕਿਰਪਾਨ ਕਿਰਪਾਨ ਲਵਰ ਆ ਕੇ ਦਾਤ ਮਾਰ ਕੇ ਗਏ ਆ ਤੇ ਅੱਜ ਫੇਰ ਆ ਕੇ ਇਹਨਾਂ ਨੇ ਇਹ ਕੀਤੀ ਆ। ਸੀਪੀ ਸਾਹਿਬ, ਮੈਂ ਤੁਹਾਨੂੰ ਬੇਨਤੀ ਕਰਦਾ ਵਾਂ, ਸਾਡੇ ਥਾਣੇ ਦੀ ਨਫਰੀ ਵਧਾਈ ਜਾਵੇ। ਸਾਡੇ ਮੁਲਾਜ਼ਮਾਂ ਨੂੰ ਬੜੀ ਦਿੱਕਤ ਆ ਰਹੀ ਆ, ਕਿਉਂਕਿ ਹੁਣ ਕਾਫੀ ਸਮਾਂ ਲੱਗ ਗਿਆ, ਫੋਨ ਕੀਤੇ ਤਾਂ ਵਿਚਾਰੇ ਪੀਸੀਆਰ ਦਸਤਾ ਆਇਆ ਵਾ। ਕਿਰਪਾ ਕਰਕੇ ਸਾਡੇ ਥਾਣੇ ਦੀ ਨਫਰੀ ਵਧਾਈ ਜਾਵੇ ਤਾਂ ਜੋ ਸਾਡਾ ਵੱਧ ਤੋਂ ਵੱਧ ਬਚਾਅ ਹੋ ਸਕੇ।
ਸਿੱਧੂ ਸਾਹਿਬ, ਇਹ ਕੌਣ ਨੇ ਇਹ ਜਿਹੜੇ ਨੌਜਵਾਨ ਹੱਥਾਂ ਵਿੱਚ ਜਿਹੜੇ ਗੰਡਾਸੇ ਹੈ, ਤਲਵਾਰਾਂ ਲੈ ਕੇ ਘੁੰਮਦੇ ਨੇ?
ਪਤਾ ਨਹੀਂ ਕੈਸਾ ਹਵਾ ਖਰਾਬ ਹੋ ਗਈ ਆ, ਵੀਹ ਵੀਹ ਬਾਈ ਬਾਈ ਸਾਲ ਦੇ ਮੁੰਡੇ ਦਾਤ ਚੁੱਕੀ ਫਿਰਦੇ ਆ, ਜਦ ਕਿ ਇਹਨਾਂ ਦੇ ਹੱਥ 'ਚ ਪੈਨ ਹੋਣੇ ਚਾਹੀਦੇ ਸੀ। ਪੜ੍ਹਦੇ ਲਿਖਦੇ, ਨੌਕਰੀਆਂ ਕਰਦੇ, ਕਾਰੋਬਾਰ ਕਰਦੇ, ਪਤਾ ਨਹੀਂ ਕਿਹੜੇ ਪਾਸੇ ਗੁੰਡਾਗਰਦੀ ਵਾਲੇ ਪਾਸੇ ਤੁਰ ਗਏ। ਕਿਰਪਾ ਕਰਕੇ ਮਾਨ ਸਾਹਿਬ, ਇਹਨਾਂ ਵੱਲ ਵੀ ਧਿਆਨ ਦਿਓ।
ਸਰ, ਕੋਈ ਵਾਰਦਾਤ ਨੂੰ ਅੰਜਾਮ ਦਿੱਤਾ ਇੱਥੇ ਜਿਹੜਾ ਕਿ ਕਿਸੇ ਨੂੰ ਫੜਿਆ?
ਕੱਲ ਕੱਲ ਵੀ ਕੱਲ ਵੀ ਆ ਕੇ ਮੁੰਡੇ ਨੇ ਦਾਤ ਮਾਰ ਕੇ ਗਏ। ਅਸੀਂ ਥਾਣੇ ਜਾ ਕੇ ਗਏ ਆ, ਅਜੇ ਉਹ ਵੀ ਪੈਂਡਿੰਗ ਆ, ਕੇਸ ਪੈਂਡਿੰਗ ਆ, ਤੇ ਅੱਜ ਫੇਰ ਆ ਕੇ ਇਹਨਾਂ ਨੇ ਇੱਥੇ ਆ ਕੇ ਗੁੰਡਾਗਰਦੀ ਕੀਤੀ ਆ।
ਕਿਆ ਕਿ- ਕਿੰਨਾ ਕੋਈ ਕੁੱਟਮਾਰ ਕੀਤੀ ਕਿਸੇ ਨੇ ਕੀ ਹੈ ਜਾਂ ਕਿ ਚੋਰੀ ਕੀਤੀ?
ਇਹ ਉੱਥੇ ਇਹਨਾਂ ਨੇ ਜਾ ਕੇ ਭਾਜੀ ਪਹਿਲਾਂ ਉੱਥੇ ਪੁਲਿਸ ਦੇ ਉੱਤੇ ਲੜਾਈ ਕੀਤੀ ਆ, ਫਿਰ ਵੀਹ ਪੱਚੀ ਜਾਣੇ ਆ ਕੇ ਆ ਸਾਡੇ ਟ੍ਰੇਡਿੰਗ ਦੇ ਬਾਹਰ ਆ ਕੇ ਦਾਤ ਚਲਾਏ, ਬੜਾ ਕੁਝ ਹੋਇਆ। ਫਿਰ ਉਹਨਾਂ ਨੇ ਮੈਨੂੰ ਫੋਨ ਕੀਤਾ ਵਾ, ਮੈਂ ਆਲਮਗੀਰ ਸਾਹਿਬ ਤੋਂ ਵਾਪਸੀ ਆ ਰਿਹਾ ਸੀ, ਉਸੇ ਵੇਲੇ ਮੈਂ ਐਸਐਚਓ ਸਾਹਿਬ ਨੂੰ ਦੱਸਿਆ ਤੇ ਆਪਣੇ ਏਡੀਸੀਪੀ ਸਾਹਿਬ ਬਲ ਸਾਹਿਬ ਨੂੰ ਦੱਸਿਆ, ਫਿਰ ਇਮੀਡੀਏਟ ਕੰਟਰੋਲ ਤੇ ਵੀ ਫੋਨ ਕੀਤਾ ਤਾਂ ਫੋਰਸ ਆਈ ਆ, ਤਾਂ ਹੁਣ ਇਹਨੂੰ ਲੈ ਕੇ ਜਾ ਰਹੇ ਆ। ਬੰਦ ਹੀ ਕਰ। ਅਸੀਂ ਚਾਹੁੰਦੇ ਆ ਇਹੋ ਜਿਹੇ ਗੁੰਡਾ ਅਨਸਰਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਕਿੰਨਾ ਕੁ ਸਮਾਂ ਹੋ ਗਿਆ ਇਸ ਮਹੱਲੇ ਦੇ ਵਿੱਚ ਅ, ਦਹਿਸ਼ਤ ਨੂੰ ਇਹਨਾਂ ਨੂੰ ਮਾਹੌਲ ਬਣਾਇਆ ਸੀ ਦਹਿਸ਼ਤ ਦਾ?
ਇਹ ਤਕਰੀਬਨ ਕਾਫੀ ਦੋ ਤਿੰਨ ਦਿਨ ਤੋਂ ਮਾਹੌਲ ਬਣਿਆ ਹੋਇਆ ਵਾ। ਅਸੀਂ ਇਹੋ ਜਿਹਾ ਮਾਹੌਲ ਇੱਥੇ ਬਣ ਨਹੀਂ ਦੇਣਾ, ਕਿਉਂਕਿ ਸਾਡਾ ਸਾਰਾ ਇਲਾਕਾ ਇੱਕ ਤਰਫਾ ਚੱਲਦਾ ਵਾ, ਸਾਰਾ ਮਹੱਲਾ ਇੱਕ ਨਾਲ ਖੜਾ ਮੇਰੇ।
ਗੱਲ ਕਰੀਏ ਪ੍ਰਸ਼ਾਸਨ ਦੇ ਗਸ਼ਤ ਦੀ ਤੇ ਕਿੱਥੇ ਕਿੱਦਾਂ ਦਾ ਪ੍ਰਸ਼ਾਸਨ ਹੈ ਇੱਥੇ?
ਅਸੀਂ ਸੀਪੀ ਸਾਹਿਬ ਨੂੰ ਇਹੀ ਕਹਿਣਾ ਚਾਹੁੰਦੇ ਆ, ਇੱਥੇ ਵੱਧ ਤੋਂ ਵੱਧ ਸਾਡੇ ਥਾਣੇ ਨੂੰ ਵੱਧ ਤੋਂ ਵੱਧ ਨਫਰੀ ਦਿੱਤੀ ਜਾਵੇ, ਪੁਲਿਸ ਮੁਲਾਜ਼ਮ ਵਧਾਏ ਜਾਣ। ਸਾਡੇ ਕੋਲ ਪੁਲਿਸ ਮੁਲਾਜ਼ਮ ਹੈ ਨਹੀਂਗੇ, ਪੁਲਿਸ ਵਿਚਾਰੀ ਸਾਡੇ ਕੋਲ ਏਰੀਆ ਬਹੁਤ ਵੱਡਾ ਵਾ। ਸੀਪੀ ਸਾਹਿਬ, ਸਾਡੇ ਏਰੀਆ ਨੂੰ ਵੱਧ ਤੋਂ ਵੱਧ ਫੋਰਸ ਦਿੱਤੀ ਜਾਵੇ।
ਸਰ ਸਿੱਧੂ ਸਾਹਿਬ, ਚ- ਚੋਰੀ ਡਕੈਤੀ ਦਾ ਵੀ ਕਾਫੀ ਡਰ ਰਹਿੰਦਾ ਹੋਊਗਾ ਕਿਉਂਕਿ ਸਾਰੇ ਵਪਾਰੀ ਇੱਥੇ ਨੇ, ਸਾਰੇ ਧਾ- ਧਾਗਾ ਧਾ- ਕੱਪੜਾ ਵਪਾਰੀ ਇੱਥੇ ਨੇ।
दुकान में घुस के मारे।
ਸਰ, ਪੰਤਾਲੀ ਹਜ਼ਾਰ ਰੁਪਇਆ ਅਸੀਂ ਦੇ ਰਹੇ ਹਾਂ, ਸਿਕਿਉਰਿਟੀ ਪਰਸਨਲ ਰੱਖੀ ਆ ਤੇ ਪੀਸੀਆਰ ਦਾ ਵੀ ਗੇੜਾ ਰਹਿੰਦਾ ਵਾ, ਉਹਦੇ ਕਰਕੇ ਸਾਡਾ ਕਾਫੀ ਬਚਾਅ ਰਹਿੰਦਾ ਵਾ, ਨਹੀਂ ਤਾਂ ਹਾਲਾਤ ਠੀਕ ਨਹੀਂ ਹੈ।
ਫਿਰ ਵੀ ਇੱਦਾਂ ਦੇ ਮੁੰਡੇ ਜਿਹੜੇ ਕਿ ਹੱਥਾਂ 'ਚ ਤਲਵਾਰਾਂ ਲੈ ਕੇ, ਨੰਗੀਆਂ ਤਲਵਾਰਾਂ ਲੈ ਕੇ ਇੱਥੇ ਘੁੰਮਦੇ ਨੇ, ਇਹ ਬਾਈਕ ਤੇ ਸੀਗੇ? ਕਿੰਨੇ ਕਿੰਨਾ ਅਹ ਕੋਈ ਗਰੋਹ ਸੀਗਾ ਇਹਨਾਂ ਦਾ?
ਇਹ ਪੂਰੇ ਐਕਟਿਵਾ ਦੇ ਬਾਈਕਾਂ ਲੈ ਕੇ ਆਏ ਸੀਗੇ, ਮੈਂ ਮੌਕੇ ਤੇ ਨਹੀਂ ਸੀ।
ਆਪ ਚਾਰ ਪੰਜ ਐਕਟਿਵਾ।
ਜੋ ਇਹਨਾਂ ਤੇ ਸੁਣਨ ਤੋਂ ਮਿਲਦਾ, ਐਕਟਿਵਾ ਦੇ ਬਾਈਕਾਂ ਤੇ ਆਏ, ਇਹਨਾਂ ਕੋਲ ਕਿਰਪਾਨਾਂ ਤੇ ਦਾਤ ਸੀਗੇ ਇਹਨਾਂ ਦੇ ਕੋਲ।
ਅੱਛਾ, ਤੁਸੀਂ ਤੁਸੀਂ ਮੌਕੇ ਤੇ ਸੀਗੇ?
ਹਾਂਜੀ ਭਾਜੀ।
ਅੱਛਾ, ਕੀ ਕੀ ਸੀਗਾ ਇਹਨਾਂ ਹੱਥਾਂ ਦੇ ਵਿੱਚ ਕੀ?
ਭਾਜੀ, ਮੈਂ ਉੱਥੇ ਆਪਣੇ ਬੈਟਰੀ ਵਾਲੇ ਰਿਕਸ਼ੇ ਤੇ ਖੜਾ ਹੋਇਆ ਸੀਗਾ ਤੇ ਪੰਜ ਛੇ ਮੁੰਡੇ ਆਏ, ਮਤਲਬ ਕਿ ਪੰਜ ਛੇ ਐਕਟਿਵਾ ਦੇ ਉੱਤੇ ਆਏ, ਚਾਰ ਚਾਰ ਮੁੰਡੇ, ਸਾਰਿਆਂ ਤੇ ਕਿਰਪਾਨਾਂ ਫੜੀਆਂ। ਉਹ ਭਾਜੀ ਉੱਪਰ ਆਪਣਾ ਰੋਟੀ ਖਾਂਦੇ ਪਏ, ਉਹਨਾਂ ਨੂੰ ਕੋਈ ਲੈਣਾ ਨਾ ਦੇਣਾ। ਲੜਾਈ ਕਿਤੇ ਹੋਰ ਹੋਈ, ਆ ਕੇ ਘਰ ਤੇ ਇਹਨਾਂ ਦੇ ਹਮਲਾ ਕਰਤਾ ਨਜਾਇਜ਼ ਬਿਨਾਂ ਮਤਲਬ ਤੋਂ ਜੀ।
ਨਜਾਇਜ਼ ਬਿਨਾਂ ਮਤਲਬ ਤੋਂ ਕੋਈ ਰੰਜਿਸ਼ ਵਗੈਰਾ ਸੀ ਹੁੰਦੀ ਸੀ ਕਿ ਲੜਾਈ ਝਗੜਾ ਸੀ?
ਹਾਂਜੀ, ਕੁਛ ਨਹੀਂ ਭਾਜੀ, ਇਹਨਾਂ ਦੀ ਕੋਈ ਗੱਲਬਾਤ ਨਹੀਂ, ਲੜਾਈ ਕਿਸੇ ਹੋਰ ਨਾਲ ਆ ਕੇ ਰੰਜਿਸ਼ ਇਹਨਾਂ ਨਾਲ ਕਰਤੀ ਨਜਾਇਜ਼ ਜੀ।
ਅੱਛਾ, ਤੇ ਕਿੰਨੇ ਕੁ ਜਾਣੇ ਸੀਗੇ ਇਹ ਦੋ?
ਹਾਂਜੀ। ਭਾਜੀ, ਉਹ ਸੀਗੇ, ਮੈਂ ਪੰਦਰਾਂ ਵੀਹ ਜਾਣੇ ਸੀਗੇ ਮੁੰਡੇ, ਸੱਤ ਅੱਠ ਐਕਟਿਵਾ ਸੀਗੀਆਂ ਜੀ।
ਤੇ ਤੇ ਪੁ- ਪੁਲਿਸ ਨੇ ਕਿੰਨੇ ਕੁ ਜਾਣੇ ਬੰਦੇ ਨਾਲ ਅਰੈਸਟ ਕੀਤਾ?
ਭਾਈ, ਦੋ ਫੜੇ ਆ, ਬਾਕੀ ਤਾਂ ਮੌਕੇ ਤੇ ਫ- ਫਰਾਰ ਹੋ ਗਏ। ਇੱਕ ਐਕਟਿਵਾ ਵੀ ਖੜੀ ਉੱਥੇ।
ਫਰਾਰ ਹੋ ਗਏ। ਤੇ ਇਹ ਇੱਕ ਕਨਵੇਸ ਤੇ ਮੋਟਰਸਾਈਕਲ ਤੇ ਐਕਟਿਵਾ ਤੇ ਕਿੱਥੇ?
ਭਾਈ, ਐਕਟਿਵਾ ਸੀਗੀ, ਤਿੰਨ ਐਕਟਿਵਾ ਸੀ, ਦੋ ਮੋਟਰਸਾਈਕਲ ਸੀਗੇ ਜੀ।
ਕੋਈ ਚੋ- ਚੋਰੀ ਡਕੈਤੀ ਵੀ ਪਹਿਲੇ ਇੱਥੇ ਹੁੰਦੀ ਰਹਿੰਦੀ ਹੈ?
ਭਾਈ, ਹੁੰਦੀ ਹੈ, ਲੇਕਿਨ ਹੁਣ ਜਦ ਸਿਕਿਉਰਿਟੀ ਗਾਰਡ ਹੋਏ ਵੇ ਉਦੋਂ ਥੋੜੀ ਘੱਟ ਗਈ, ਨਹੀਂ ਤਾਂ ਉਦਾਂ ਹੁੰਦੀ ਰਹਿੰਦੀ ਹੈ।
कल दुकान पे घुस के पंद्रह हजार रुपया लेके दांत मार के।
ਕੀ ਕੀ ਨਾਮ ਹੈ ਤੁਹਾਡਾ?
मेरा नाम राहत हुसैन है, किरपाल नगर गली नंबर तीन से।
क्या क्या हुआ था यहाँ?
कल लक्कड़ पुली को कॉल है, तीन मुंडे आके दांत मार के पंद्रह हजार रुपया दुकान से खो के और मुंडे को मार के चले गए।
अच्छा, ये यही थे?
यही मुंडे थे, इसी ग्रुप के मुंडे थे।
अच्छा, इसी ग्रुप में। ए ए ए कोई ग्रुप ग्रुपिज्म में ਇੱਕ ਮਹੱਲਾ ਮਹੱਲੇ ਚ?
हाँ, आ, ये ग्रुपबाजी चल रहा है।
ਆਪਾਂ ਕਿਰਪਾਨ ਲਗੇ ਰਹਿੰਦੇ ਆ ਉੱਪਰ। ਆਪਾਂ ਰੋ- ਇਸ ਟਾਈਮ ਰੋਟੀ ਦਾ ਟਾਈਮ ਸੀ, ਰੋਟੀ ਖਾ ਰਹੇ ਸਾਰੇ। ਨਜਾਇਜ਼ ਆਏ ਬਾਰਾਂ ਤੇਰਾਂ ਬੰਦੇ ਆ। ਆਉਣ ਤੋਂ ਬਾਅਦ ਆ ਕੇ ਗਾਲਾਂ ਗਾਲਾਂ ਕੱਢਾਂ ਕੱਢਣ ਲੱਗ ਗਏ, ਆਪਣੇ ਕਿਰਪਾਨਾਂ ਸਾਡੇ ਸ਼ਟਰ ਤੇ ਮਾਰਨੀ ਸ਼ੁਰੂ ਕਰਤੀਆਂ। ਜੇ ਆਪਾਂ ਥੱਲੇ ਆਏ, ਗੱਲ ਕੀਤੀ ਉਹਨਾਂ ਨਾਲ ਆ ਕੇ ਵੀ ਗੱਲ ਹੋਈ ਕੀ ਦੱਸੋ।
ਅੱਛਾ
ਕਹਿੰਦੇ ਵੀ ਬਾਹਰ ਬੰਦਾ ਕੱਢੋ ਕਿਹੜਾ। ਆਪਾਂ ਨਾਰਮਲ ਗੱਲ ਕਰੇ ਵੀ ਦੱਸੋ ਕੀ ਹੈ।
ਅੱਛਾ,
ਜਾਨੂੰ ਆਏ ਇੱਕ ਬੰਦੇ ਸਾਹਮਣੇ ਹਮਲਾ ਕੀਤਾ ਸਾਡੇ। ਆਪਾਂ ਬੰਦੇ ਨੂੰ ਅ, ਲਿਆ ਫੜ, ਉਹ ਫੜ ਕੇ ਹੁਣ ਮਹੱਲੇ ਦੀ ਕਾਰਵਾਈ ਹੈ, ਜੋ ਮਹੱਲੇ ਨਾਲ ਖੜੇ ਆ ਸਾਰੇ, ਉਹ ਜੋ ਕਾਰਵਾਈ ਬਣਦੀ ਹੈ, ਸਾਨੂੰ ਮੰਗ ਕਰਦੇ ਆ ਆਪਾਂ ਕਾਰਵਾਈ ਦੀ।
ਸੁਰੱਖਿਅਤ ਹੈਗੇ ਤੁਸੀਂ ਇੱਥੇ ਕਿਤੇ ਨਾ ਕਿਤੇ?
ਨਹੀਂ, ਆਪਾਂ ਸੁਰੱਖਿਅਤ ਨਹੀਂ ਹੈ। ਇਹ ਮਾਹੌਲ ਨੂੰ ਲੈ ਕੇ ਬਹੁਤ ਮਾਹੌਲ ਖਰਾਬ ਹੈ। ਇਹ ਸਭ ਗੱਲਾਂ ਦੇਖ ਕੇ ਕੋਈ ਬੰਦਾ ਸੁਰੱਖਿਅਤ ਨਹੀਂ ਹੈਗਾ ਇਸ ਟਾਈਮ ਤੇ।
ਅੱਛਾ, ਇਹ ਜੇਕਰ ਗੱਲ ਕਰੀਏ ਤੇ ਮਾਤਾਵਾਂ ਭੈਣਾਂ ਦੇ ਬਾਹਰ ਦੇ ਪਿਛਲੇ ਸਮੇਂ ਦੇ ਵਿੱਚ ਬਹਿੰਦੇ ਸੀਗੇ, ਆਰਾਮ ਨਾਲ ਬਾਹਰ ਬਹਿੰਦੇ ਕਿਤੇ ਬੈਠ?
ਹਾਂਜੀ। ਨਹੀਂ, ਹੁਣ ਤਾਂ ਤੁਹਾਨੂੰ ਕੋਈ ਮਾਂ ਧੀ ਕੋਈ ਨਹੀਂ ਦੇਖਣ ਨੂੰ ਨਹੀਂ ਮਿਲੇਗੀ ਇੱਥੇ, ਕੋਈ ਨਹੀਂ। ਸਭ ਡਰ ਦੇ ਸਭ ਘਰ ਦੇ ਅੰਦਰ ਰਹਿੰਦੀਆਂ ਨੇ ਇਸ ਟਾਈਮ।
ਅੱਛਾ, ਕੋਈ ਸੈਰ ਵਗੈਰਾ ਕਰਦੇ ਸੀ?
ਹਾਂਜੀ। ਕੋਈ ਨਹੀਂ, ਕੋਈ ਨਹੀਂ। ਤੁਸੀਂ ਕਦ ਵੀ ਸਵੇਰੇ ਆਓ, ਸ਼ਾਮੀ ਆਓ, ਤਾਂ ਕੋਈ ਮਾਂ ਭੈਣ ਡਰ ਦਾ ਮਾਹੌਲ ਫੈਲਿਆ ਪੂਰਾ, ਪੂਰਾ ਮਾਹੌਲ ਡਰਦਾ ਹੈ ਜੀ।
ਮਾਹੌਲ ਕਿਸ ਤਰ੍ਹਾਂ ਦਾ ਇੱਥੇ ਦਾ? ਡਰ ਦਾ ਮਾਹੌਲ ਹੈ। ਤੋ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਐਕਟਿਵਾ ਵੀ ਜਿਹੜੀ ਹੈ, ਨੰਬਰ ਪਲੇਟ ਵੀ ਨਹੀਂ ਉਸਦਾ ਹੈਗਾ ਵਾ। ਤਸਵੀਰਾਂ ਨੇ ਇਹ ਐਕਟਿਵਾ ਦੇਖ ਸਕਦੇ ਹੋ ਕਿ ਐਕਟਿਵਾ ਕਿਸ ਦੀ ਹੈ, ਹਜੇ ਤੱਕ ਕੁਝ ਵੀ ਪਤਾ ਨਹੀਂ ਲੱਗ ਪਾਇਆ। ਇਹਦੀ ਹਾਲੀ ਜਾਂਚ ਵੀ ਜਿਹੜੀ ਕਿ ਹੈ ਪੁਲਿਸ ਕਰੇਗੀ ਤੇ ਜਾਂਚ ਵਿੱਚ ਜੁਟ ਚੁੱਕੀ ਹੈ ਪੁਲਿਸ। ਹਾਂਜੀ, ਕੀ
ਬਾਕੀ ਕੱਢਿਆ।
शानू भाई, गाड़ी का
ਮਾਮਲਾ ਕੀ ਹੈ?
ਹਾਂਜੀ,
तुम्हारी।
ਕੀ ਮਾਮਲਾ ਕੀ ਹੈ ਸਾਰਾ?
ਇਹ ਜੀ ਦੇਖੋ ਜੀ, ਹੁਣ ਥਾਣੇ ਜਾ ਕੇ ਵੀਰ ਜੀ ਪਤਾ ਲੱਗੂ ਇਹਨਾਂ ਦੀ ਕੀ ਕਹਾਣੀ ਆ।
ਅੱਛਾ, ਇਹ ਇਹ ਕੌਣ ਨੇ ਨੌਜਵਾਨ ਜਿਹੜੇ ਹੱਥਾਂ ਦੇ ਵਿੱਚ ਗੰਡਾਸੇ ਆ?
ਇਹ ਹਲੇ ਕੋਈ ਪਤਾ ਨਹੀਂ, ਅਣਪਛਾਤੇ ਬੰਦੇ ਆ ਜੀ ਹਲੇ ਹਲੇ ਅਣਪਛਾਤੇ ਬੰਦੇ ਆ ਇਹਨਾਂ ਦਾ।
ਹਾਂਜੀ, ਅਣਪਛਾਤੇ ਬੰਦੇ ਆ।
ਹਾਂਜੀ, ਹਲੇ ਕੋਈ ਪਤਾ ਨਹੀਂ ਹੈ, ਜਾ ਕੇ ਥਾਣੇ ਪਤਾ ਲੱਗੂ ਇਹਨਾਂ ਦੇ। ਸਾਹਿਬ ਆਈਓ ਸਾਹਿਬ ਆਉਣਗੇ, ਇਨਵੈਸਟੀਗੇਸ਼ਨ ਕਰਨਗੇ ਜੀ।
ਤੇ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿਰਪਾਲ ਨਗਰ ਦੀਆਂ। ਲਗਾਤਾਰ ਤੁਹਾਨੂੰ ਤਸਵੀਰਾਂ ਦਿਖਾਣ ਰਹੇ ਹਾਂ ਕਿ ਕਿਸ ਤਰ੍ਹਾਂ ਜਿਹੜਾ ਕੀ ਹੈ ਇਸ ਬਦਮਾਸ਼ਾਂ ਦੇ ਵੱਲੋਂ ਅ, ਦਹਿਸ਼ਤ ਦਾ ਮਾਹੌਲ ਜਿਹੜਾ ਕੀ ਹੈ ਬਣਾਇਆ ਹੋਇਆ ਸੀਗਾ। ਇਹ ਤਸਵੀਰਾਂ ਨੇ ਜਿੱਥੇ ਕਿ ਕਿਰਪਾਲ ਨਗਰ ਦੀਆਂ ਤਸਵੀਰਾਂ ਨੇ, ਜਿੱਥੇ ਕਿ ਅੱਜ ਮਹੱਲੇ ਵਾਲਾ ਵੱਲੋਂ ਇਹ ਇਹ ਬਦਮਾਸ਼ਾਂ ਨੂੰ ਕਾਬੂ ਕੀਤਾ ਗਿਆ ਤੇ ਪੁਲਿਸ ਦੇ ਹਵਾਲੇ ਦਿੱਤਾ ਗਿਆ। ਜੁੜਿਓ Ludhiana Live ਦੇ ਨਾਲ, ਯੂਵੀ ਰਿਪੋਰਟ। ਧੰਨਵਾਦ।